ਬਿਊਟੀਫੁਲ ਪੀਪਲ, ਕੀ ਹਾਲ ਚਾਲ ਸਾਰਿਆਂ ਦਾ? ਸਵੇਰ ਹੋ ਗਈ ਆ, ਧੁੱਪ ਨਾਲ ਮੇਰੀ ਅੱਖਾਂ ਨਹੀਂ ਖੁੱਲਦੀਆਂ ਪਈਆਂ। ਤੇ ਅੱਜ ਸੰਡੇ ਦਾ ਦਿਨ ਆ, ਆਪਾਂ ਧਾਰਾਂ ਕੱਢਣ ਲੱਗੇ ਆ। ਤੇ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਉਹਦਾ ਸਕਸ਼ਨ ਘੱਟ ਹੋ ਗਿਆ। ਥੋੜ੍ਹੀ ਦੇਰ ਹੀ ਦੁੱਧ ਕੱਢਦੀ ਆ, ਉਹ ਤੋਂ ਬਾਅਦ ਫਿਰ ਵਾਪਸ ਘੱਟ ਹੋ ਜਾਂਦਾ, ਦੁੱਧ ਆਉਣਾ ਬੰਦ ਹੋ ਜਾਂਦਾ। ਤੇ ਮੈਂ ਹੱਥ ਨਾਲ ਕੱਢ ਰਿਹਾ 2-3 ਦਿਨ ਤੋਂ ਧਾਰਾਂ। ਤੇ ਚਲੋ ਅੱਜ ਫਿਰ ਤੋਂ ਕੱਢਦੇ ਆ। ਉਹ ਵੱਛਾ ਉਹ ਆ ਗਿਆ। ਹੈਲੋ।
ਫਲੋਈ ਦੀ ਪਹਿਲਾਂ ਧਾਰ ਕੱਢਣੇ ਆ ਆਪਾਂ। ਫਲੋਈ ਆਪ ਹੀ ਆ ਗਈ ਅੱਗੇ, ਇਹਨੂੰ ਪਤਾ ਹੈ ਹੁਣ ਧਾਰ ਦਾ ਟਾਈਮ ਹੋ ਗਿਆ। ਤੇ ਗਾਇਸ, ਆਪਾਂ ਇੱਥੇ ਨਾ ਜਾਲੀ ਲਾਈ ਹੈ। ਇਹਦਾ ਜਿਹੜਾ ਬੱਚਾ ਹੈ ਨਾ, ਇਹਨਾਂ ਵਿੱਚੋਂ ਮੂੰਹ ਕੱਢ ਕੇ ਤੇ ਦੁੱਧ ਪੀ ਲੈਂਦਾ। ਇਸ ਕਰਕੇ ਆ ਦੇਖੋ, ਚਿਕਨ ਵਾਇਰ ਲਾਈ ਆਪਾਂ।
ਰੋਜ਼ ਹੀ ਪੀ ਲੈਂਦਾ।
ਰੋਜ਼ ਹੀ ਪੀ ਲੈਂਦਾ। ਉਹ ਆ ਗਿਆ ਪਹਿਲੇ ਹੀ।
ਭਜਾਈ ਨਾ ਫਲੋਈ ਨੇ ਤੁਰਨਾ ਈ। ਫੜ ਲਾ।
ਆ ਜਾ ਇੱਧਰ। ਹੁਣ ਜਾਏਗੀ। ਤੇ ਗੰਦੀ ਹੋਈ, ਗੋਹੇ 'ਚ ਬੈਠੀ ਸੀ ਮੈਨੂੰ ਲੱਗਦਾ, ਲਿਬੜੀ ਹੈ ਸਾਰੀ। ਤੇ ਇਹਨੂੰ ਮੈਂ ਬੰਨ੍ਹ ਦੇਣਾ ਕਿਉਂਕਿ ਆ ਤੰਗ ਕਰਦਾ, ਆ ਆਪਣਾ ਦਾਅ ਲਾਉਣ ਨੂੰ ਫਿਰਦਾ। ਚੱਲ ਆ ਜਾ, ਇੱਥੇ ਬੰਨ੍ਹਾਂ ਤੈਨੂੰ। ਦੇਖੋ, ਮੈਂ ਪੈਪ ਚਲਾ ਕੇ ਆਨਾ ਤੇ ਫਿਰ ਇਹਨੂੰ ਸਾਫ਼ ਕਰਨਾ। ਆ ਵੀ ਆ ਗਿਆ ਟਿੱਡੂ। ਇਹਦੇ ਭਾਣੇ ਮੇਰੇ ਲਈ ਦੁੱਧ ਆ ਗਿਆ, ਪਰ ਮੈਂ ਇਹਨੂੰ ਬੰਨਾਂਗਾ, ਇਹਨੂੰ ਬਾਅਦ ਚ ਪਿਆਵਾਂਗੇ ਬੋਤਲ ਨਾਲ।
ਲੈਂਦੇ ਕੋਈ ਨਹੀਂ।
ਹੈਂ?
ਪੀ ਲੈਂਦੇ ਥੋੜ੍ਹਾ ਜਿਹਾ।
ਓਕੇ।
ਕੀ ਗੱਲ ਆ, ਫਲੋਈ ਨੂੰ ਵੀ ਪੀ ਲੈਣ ਦੇ।
ਇਹਨੂੰ ਆਪਣੇ ਬੱਚੇ ਦੀ ਇੰਨੀ ਪਛਾਣ ਹੈ, ਦੂਜੀਆਂ ਗਾਵਾਂ 'ਚ ਲਾ ਲੈਂਦੀ ਹੈ ਕੋਈ ਵੀ ਬੱਚੇ ਨੂੰ, ਬਟ ਫਲੋਈ ਬੜਾ ਤੰਗ ਕਰਦੀ ਹੈ ਇਹਦਾ।
2 ਮਿੰਟ ਪਹਿਲੇ ਲੱਤਾਂ ਲੁੱਤਾਂ ਜ਼ਰੂਰ ਮਾਰਨੀਆਂ ਉਹਨੂੰ, ਬੱਚਾ ਜਿਹੜਾ ਵੀ ਲਾਵਾਂਗੇ ਇਹਨੂੰ।
ਆਹੋ, ਇਹਦਾ ਦਿਲ ਨਹੀਂ ਕਰਦਾ।
ਇਹਦਾ ਨਹੀਂ ਦਿਲ ਕਰਦਾ ਇਹਦਾ ਪ੍ਰੀਸ਼ੀਅਸ ਦੁੱਧ ਕੋਈ ਹੋਰ ਪੀਵੇ। ਓਏ, ਮੇਰੇ ਨਾ ਮਾਰਦੀਂ। ਆ ਵੇਖੀਂ, ਹੁਣ ਮੈਂ ਬੈਠਾਂਗਾ ਨਾ, ਫਿਰ ਨਹੀਂ ਲੱਤ ਮਾਰੇਗੀ। ਬਸ ਓਏ।
ਸਾਹਿਬ ਬੈਠਾ ਤੇ ਹੁਣ ਰੁਕ ਗਈ ਹੈ।
ਬਸ ਨਾ ਓਏ, ਮੈਂ ਬੈਠਾ। ਉਹ ਆ ਗਏ ਸ਼ਦਾਈ। ਕੀ ਗੱਲ ਆ?
ਅਲਪੈਕਾਸ ਆ ਗਏ, ਮੈਂ ਪਹਿਲਾਂ ਹੀ ਇਹਨਾਂ ਨੂੰ ਬਾਹਰ ਕੱਢ ਦੇਵਾਂ। ਚਲੋ ਜੀ ਬਾਹਰ। ਦਰਵਾਜ਼ਾ ਖੁੱਲ੍ਹਾ ਨਾ, ਇਸ ਕਰਕੇ। ਫਲੋਈ ਨੂੰ ਆਪਾਂ ਫੀਡ ਪਾਤੀ ਹੈ। ਪਾਣੀ ਪਾਣਾ ਵਿੱਚ?
ਪਾ ਦੇ, ਭਰ ਦੇ।
ਪਾਣੀ ਵੀ ਪਾ ਦੇਣਾ। ਮੈਂ ਪਾਈਪ ਘੱਟ ਚਲਾਇਆ ਵੈਸੇ।
ਸਾਡੀਆਂ ਮੁਰਗੀਆਂ ਨੂੰ ਵਾਧੂ ਦਾਣਾ ਮਿਲਣ ਲੱਗ ਗਿਆ ਹੁਣ ਡੰਗਰਾਂ ਦੀ ਫੀਡ ਦੇ ਵਿੱਚ।
ਹਾਂ, ਥੱਲੇ ਜਿਹੜਾ ਡਿੱਗਦਾ ਉਹ ਸਾਰਾ ਖਾ ਜਾਂਦੀਆਂ।
ਬਹੁਤ ਹੀ ਘੱਟ ਚਲਾਇਆ ਤੇ।
ਮੈਂ ਚਲਾ ਕੇ ਆਵਾਂ ਹੋਰ?
ਕੋਈ ਨਹੀਂ, ਹੁਣ ਸਰ ਜਾਣਾ। ਸਰ ਜਾਣਾ, ਥਣ ਵੀ ਨਹੀਂ ਧੁੱਤੇ ਜਾਣੇ ਇੰਨੇ।
ਆ ਫੜੀਂ, ਮੈਂ ਜਾਓ ਤੇਜ਼ ਕਰਕੇ ਆਉਣਾ। ਮੈਂ ਪਾਣੀ ਥੋੜ੍ਹਾ ਜਿਹਾ ਤੇਜ਼ ਕੀਤਾ ਤੇ ਜ਼ਿਆਦਾ ਪਾਣੀ ਵਿੱਚ ਆਪਾਂ ਡੁਬੋ ਦੇਣੀ ਹੁਣ ਫੀਡ ਨੂੰ ਸਾਰੀ ਨੂੰ। ਤੇ ਵੱਛੇ ਨੂੰ ਮੈਂ ਹੁਣ ਬੰਨ੍ਹ ਦੇਣਾ।
ਇਨਟੇਕ ਵਧੇਗਾ ਥੋੜ੍ਹਾ।
ਹਾਂ।
ਵੱਛਾ ਬੰਨ੍ਹ। ਓਏ ਹੋਏ ਹੋਏ, ਆ ਇੰਨਾ ਗੋਹਾ ਕਿੱਥੋਂ ਲਾ ਲਿਆ ਇਹਨੇ? ਆ ਵਿਲਦੀ ਰਹੀ ਹੈ ਗੋਹੇ 'ਚ।
ਹੋਈ ਬੈਠੀ ਏਦਾਂ ਹੀ, ਲੱਤਾਂ ਹਰੀਆਂ ਕੀਤੀਆਂ ਕਿੱਦਾਂ।
ਚਲ ਆ ਜਾ ਬੱਚੂ, ਤੈਨੂੰ ਮੈਂ ਬੰਨ੍ਹ ਦੇਵਾਂ ਤੇ ਤੈਨੂੰ ਬਾਅਦ ਚ ਪਿਆ ਦਾਂਗੇ ਫੇਰ ਬੋਤਲ ਨਾਲ। ਬੱਚੇ ਨੂੰ ਮੈਂ ਇੱਧਰ ਬੰਨ੍ਹਤਾ, ਪਰ ਆ ਚਾਹੁੰਦਾ ਕਿ ਮੈਂ ਦੁੱਧ ਹੋਰ ਪੀਵਾਂ। ਆਹ ਵੇਖੋ ਗਾਇਸ, ਜਿਹੜੀ ਆਪਾਂ ਡੀਹੋਰਨਿੰਗ ਇਹਦੀ ਕੀਤੀ ਸੀ ਨਾ, ਤੇ ਉਹ ਸਹੀ ਹੋਈ ਹੈ। ਹੁਣ ਪਾਪੜੀ ਉੱਤੇ ਆਉਣ ਲੱਗੀ ਹੈ ਤੇ ਆ ਉਤਰ ਜਾਣੀ ਤੇ ਥੱਲੇ ਵਾਲ ਉੱਗ ਜਾਣੇ ਨੇ ਸਾਰੇ। ਸਹੀ ਹੋ ਗਈ ਇਹਦੀ। ਹੋਰ ਤੇਜ਼ ਕਰਾਂ?
ਨਹੀਂ, ਕੋਈ ਨਹੀਂ, ਬਸ ਇੰਨਾ ਕੁ ਈ ਬੜਾ।
ਧਾਰ ਚੋਣ ਤੋਂ ਬਾਅਦ ਨਵਾ ਦਾਂਗੇ, ਹਨਾ?
ਆਹੋ। ਜੇ ਤੂੰ ਇੱਕ ਹੋਰ ਗਾਂ ਬਾਹਰ ਲਿਆ ਦੇ ਤੇ ਇਕੱਠੇ ਚੋ ਲਾਂਗੇ, ਇੱਕ ਮੈਂ ਚੋ ਲਾਂਗਾ, ਇੱਕ ਤੂੰ ਚੋ ਲਈਂ।
ਓਕੇ, ਮੈਂ ਲੈ ਕੇ ਆਨਾ। ਲੋ ਜੀ, ਮੈਂ ਇਹਨੂੰ ਲੈ ਕੇ ਜਾਨਾ ਹੁਣ ਤੇ ਆਪਾਂ ਇਹਦੀ ਧਾਰ ਚੋਵਾਂਗੇ। ਆ ਵੀ ਉੱਠ ਗਈ ਹੈ, ਬੈਠੀ ਦੀ ਆ ਆਰਾਮ ਨਾਲ। ਆ ਵੀ ਗੰਦੀ ਹੋਈ ਥੋੜ੍ਹੀ ਥੋੜ੍ਹੀ। ਚੱਲ ਪਈ, ਚੱਲ ਆ ਜਾ, ਤੈਨੂੰ ਚੋਵਾਂ। ਇਹਦੇ ਵੀ ਥਣ ਚੰਗੀ ਤਰ੍ਹਾਂ ਧੋ ਦੇ ਸਾਹਿਬ। ਇਹਦੇ ਵੀ ਥਣ ਸਾਹਿਬ ਧੋ ਰਿਹਾ। ਤੇ ਇਹਨੂੰ ਆਪਾਂ ਇੱਥੇ ਬੰਨ੍ਹ ਲਈਏ, ਫਲੋਈ ਉੱਧਰ ਏ, ਫੀਡ ਖਾਂਦੀ ਪਈ ਆਪਣੀ। ਪੂਰੀ ਵਧੀਆ ਗਾਂ ਆ, ਫਿਕਸ ਅਡਰ ਇਹਦਾ ਪੂਰਾ। ਦੇਖੋ ਕਿੰਨਾ ਸੋਹਣਾ, ਬੋਹਤ ਸੋਹਣਾ ਬਹਾਨਾ ਵਾ ਇਹਦਾ।
ਕੈਪੈਸਿਟੀ ਇਹਦੀ ਹੋਰ ਜ਼ਿਆਦੇ ਆ।
ਹਾਂ, ਜੇ ਹੋਰ ਇਹਨੂੰ ਫੀਡ ਫੂਡ ਹੋਰ ਜ਼ਿਆਦਾ ਪਾਈਏ ਤੇ ਹੋਰ ਜ਼ਿਆਦਾ ਦੁੱਧ ਬਣਾ ਸਕਦੀ ਹੈ। ਤੇ ਇਹਦਾ ਦੁੱਧ ਵੀ ਬਹੁਤ ਜ਼ਿਆਦਾ ਕਰੀਮੀ ਹੈ। ਲੋ ਜੀ, ਇੱਧਰ ਫਲੋਈ ਦੀ ਧਾਰ ਨਿਕਲਣੀ ਸ਼ੁਰੂ ਹੋ ਗਈ ਹੈ ਤੇ ਮੈਂ ਉਹ ਵਾਲੀ ਗਾਂ ਦੀ ਕੱਢਾਂਗਾ ਧਾਰ।
ਉਹ ਪਸਮ ਗਈ, ਉਹਦਾ ਦੁੱਧ ਚੋ ਰਿਹਾ ਹੁਣ। ਮੈਂ ਥਣ ਧੋਤੇ ਨਾ।
ਉਹਦੇ ਥਣ ਧੋਤੇ ਨੇ ਤੇ ਦੁੱਧ ਆਪੇ ਨਿਕਲਣ ਲੱਗ ਗਿਆ। ਹਾਂਜੀ ਗਾਇਸ, ਆਪਾਂ ਨਾ ਇਹਨਾਂ ਨੂੰ ਪੱਠੇ ਪਾ ਰਹੇ ਆਂ। ਆਪਾਂ ਜਿਹੜੇ ਨਵੇਂ ਪੱਠੇ ਮੰਗਾਏ ਨੇ, ਉਹਦੇ ਚ ਪਾ ਰਹੇ। ਇਹਦੇ ਚ ਵੀ ਹੈਗੇ ਘਾਹ?
ਹਾਂ, ਇਹ ਥੋੜ੍ਹੇ ਜਿਹੇ ਸਟਾਰਟਿੰਗ ਚ।
ਹਾਂ, ਇਹਦੇ ਚ ਨਾ ਉੱਪਰ ਵਾਲੇ ਬੇਲਾਂ ਚ ਥੋੜ੍ਹਾ ਜਿਹਾ ਦੂਜਾ ਘਾਹ ਵੀ ਹੈਗਾ, ਪੂਰਾ ਅਲਫਾ ਅਲਫਾ ਨਹੀਂ ਹੈਗਾ।
ਖਾਂਦੀਆਂ ਵਧੀਆ। ਕੋਈ ਨਹੀਂ, ਡਾਇਵਰਸਿਟੀ ਵੀ ਹੋਣੀ ਚਾਹੀਦੀ ਥੋੜ੍ਹੀ, ਚੇਂਜ ਵੀ ਹੋ ਜਾਏ।
ਆਹ ਕਿਹੜਾ ਘਾਹ ਹੈ ਉਂਝ?
ਮੈਨੂੰ ਲੱਗਦਾ ਆਰਚਰਡ ਗ੍ਰਾਸ ਹੈ।
ਆ ਵਧੀਆ ਹੁੰਦਾ ਵੈਸੇ, ਹਨਾ?
ਬਹੁਤ ਵਧੀਆ ਹੁੰਦਾ, ਹਾਈ ਪ੍ਰੋਟੀਨ ਹੁੰਦਾ।
ਤਾਂ ਹੀ ਫੇਰ ਘੱਟ ਖਾ ਰਹੀਆਂ, ਹਨਾ? ਕਿਉਂਕਿ ਜਲਦੀ ਢਿੱਡ ਭਰ ਜਾਂਦਾ ਇਹਨਾਂ ਦਾ।
ਆ ਵੇਖ, ਅਲਫਾ ਛੱਡ ਕੇ ਆਰਚਰਡ ਗ੍ਰਾਸ ਖਾ ਰਹੀਆਂ।
ਆਰਚਰਡ ਗ੍ਰਾਸ ਵਧੀਆ ਹੁੰਦਾ ਜਿਹੜਾ।
ਬੱਕਰੀਆਂ ਵੀ ਖਾ ਰਹੀਆਂ, ਵੇਖ ਆਰਚਰਡ ਗ੍ਰਾਸ।
ਤਾਂ ਸੌਫਟ ਵੀ ਹੈ ਜ਼ਿਆਦਾ, ਹਨਾ?
ਸੌਫਟ ਬਹੁਤ ਆ, ਹਾਂ।
ਬਹੁਤ ਸੌਫਟ ਆ। ਤੇ ਗਾਇਸ, ਆ ਵੇਖੋ, ਆ ਵੇ ਨਵੀਂ ਗਾਂ, ਜਿਹੜੀ ਬਲੈਕ ਵਾਲੀ ਉਹ ਆਪਾਂ ਵੇਚ ਦਿੱਤੀ ਹੈ ਤੇ ਆਪਾਂ ਨਵੀਂ ਲੈ ਕੇ ਆਏ ਆਂ ਗਾਂ। ਇਹਦੇ ਸਿੰਗ ਨੇ, ਮਤਲਬ ਸਿੰਗ ਕੱਟੇ ਨੇ, ਦੁਬਾਰਾ ਤੋਂ ਫੇਰ ਉੱਗ ਗਏ ਨੇ ਛੋਟੇ ਛੋਟੇ। ਕਿੱਦਾਂ ਦੀ ਲੱਗੀ ਤੁਹਾਨੂੰ ਗਾਂ, ਦੱਸਿਓ। ਆ ਡਰਦੀ ਥੋੜ੍ਹਾ ਜਿਹਾ, ਇਸ ਕਰਕੇ ਰੱਸਾ ਇਹਦੇ ਨਾਲ ਹੀ ਲਮਕਾਇਆ। ਅਗਰ ਫੜਨੀ ਹੋਵੇ ਜਦੋਂ ਤੇ ਆਪਾਂ ਫੇਰ ਇਹਦੇ ਨਾਲ ਫੜ ਲਈਦਾ।
ਸਟਿਲ ਬੈਟਰ ਆ, ਤੂੰ ਖਲੋਤਾ ਉਹ ਤਾਂ ਵੀ ਖਾ ਰਹੀ ਆ।
ਹਾਂ, ਨਹੀਂ ਤੇ ਉਹ ਉੱਥੇ ਭੱਜ ਜਾਣਾ ਸੀ ਇਹਨੇ।
ਤੂੰ ਇੱਥੇ ਖਲੋਵੇਂ ਤੇ ਉਹ ਉੱਥੇ ਜਾ
ਠੀਕ ਹੋ ਗਈ ਥੋੜ੍ਹੀ ਥੋੜ੍ਹੀ।
ਹੌਲੀ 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 ਫਰਕ ਪੈ ਜਾਣਾ।
ਉਧਰ ਜੁਗਨੀ ਨੂੰ ਵੀ ਆਪਾਂ ਪੱਠੇ ਪਾਣ ਲੱਗੇ ਆਂ।
ਆਹ ਅਲਪੈਕਾ ਤੇ ਬੱਕਰੀ ਵੇਖੋ ਅੱਗੋਂ ਖਾ ਰਹੇ ਨੇ। ਪਹਿਲੇ ਚੱਲ ਗਿਆ ਡਰ ਕੇ, ਤੇ ਮੈਂ ਵੱਛੇ ਜੋਗਾ ਲੈ ਜਾਣਾ ਇੱਕ, ਮੋਰ ਦੈਨ ਇਨਫ। ਇਹਨੂੰ ਬੰਨੇ ਆ ਜੇ ਮੈਂ ਤੇ ਹੁਣ ਖੋਲਣਾ ਤੇ ਖੋਲ ਦੇ ਸਾਹਿਬ।
ਖੋਲ ਦੇਣਾ, ਉਹ ਸਾਰੇ ਨਿਬੇੜ ਕੇ ਨਾ ਅੰਦਰ ਕਰਕੇ ਫਿਰ ਖੋਲਾਂਗਾ।
ਲੱਗੇ ਖਾਣ। ਆ ਟੀਨ ਦਾ ਕਿੰਨਾ ਫਾਇਦਾ, ਪੱਠੇ ਸਾਫ ਸੁਥਰੇ ਰਹਿੰਦੇ ਨੀਚੇ।
ਹਾਂਜੀ।
ਸਾਰੇ ਸਹੀ ਰਹਿੰਦੇ ਨੇ।
ਨਾਲੇ ਸਾਫ਼ ਕਰਨਾ ਬੜਾ ਸੌਖਾ।
ਸੌਖਾ।
ਕਹਿ ਰਹੇ।
ਇਹਨੂੰ ਚੱਕ ਕੇ ਤੇ ਬਾਹਰ ਲੱਦੋ। ਆ ਵੱਛੇ ਲਈ ਮੈਂ ਬਦਾਮ ਲੈ ਕੇ ਜਾ ਰਿਹਾ ਵਾਂ। ਇਹਨੂੰ ਭਿਉਣੇ ਤੇ ਨਹੀਂ ਸਾਹਿਬ?
ਨਾ, ਏਦਾਂ ਹੀ ਆਪੇ ਚੱਬ ਚੁੱਬ ਜਾਣੇ ਨੇ।
ਓਕੇ। ਤੇ ਆਪਾਂ ਇੱਥੇ ਜਿਹੜੀ ਤਰਪਾਲ ਬੰਨ੍ਹੀ ਸੀ, ਉਹ ਉਤਾਰਤੀ ਹੈ, ਹਵਾ ਦੇ ਨਾਲ ਫਟ ਗਈ ਸੀ ਤੇ ਨਾਲ ਮੌਸਮ ਥੋੜ੍ਹਾ ਜਿਹਾ ਠੀਕ ਹੋ ਗਿਆ, ਇੰਨੀ ਜ਼ਿਆਦਾ ਹੁਣ ਗਰਮੀ ਨਹੀਂ ਹੁੰਦੀ, ਇਸ ਕਰਕੇ ਇੰਨੀ ਜ਼ਰੂਰਤ ਨਹੀਂ ਹੈ। ਅਗਰ ਸਾਨੂੰ ਲੱਗੇਗਾ ਕਿ ਗਰਮੀ ਅਜੇ ਵੀ ਹੈਗੀ ਜ਼ਿਆਦਾ, ਹਨਾ, ਫੀਲ ਕਰਦੇ ਨੇ, ਤੇ ਫਿਰ ਆਪਾਂ ਲਾ ਦੇਵਾਂਗੇ।
ਕਰਕੇ ਹੀ ਘੋੜੀ ਅੰਦਰ ਲਾਈ ਆ, ਵੱਛਿਆਂ ਦੀ ਤੇ ਕੋਈ ਗੱਲ ਨਹੀਂ, ਕਿਤੇ ਵੀ ਬਹਿ ਜਾਂਦੇ ਨੇ, ਉੱਥੇ ਧਰੇਕ ਥੱਲੇ ਬਹਿ ਜਾਂਦੇ ਨੇ, ਸ਼ੈੱਡ ਥੱਲੇ ਚੱਲ ਜਾਂਦੇ ਨੇ। ਘੋੜੀ ਕਰਕੇ ਲਾਈ ਸੀ, ਉਹਨੇ ਪੱਠੇ ਖਾਣੇ ਹੁੰਦੇ ਸੀ ਨਾ ਇੱਥੇ ਖੜ੍ਹੀ ਹੋ ਕੇ, ਤਾਂ ਲਾਈ ਸੀ ਯਾ।
ਤੇ ਘੋੜੀ ਨੂੰ ਆਪਣਾ ਘਰ ਮਿਲ ਗਿਆ। ਇਹਨਾਂ ਲਈ ਵੀ ਪੈਨ ਬਣਾਉਣਾ ਹੈ, ਸਾਡਾ ਟਾਈਮ ਹੀ ਨਹੀਂ ਲੱਗ ਰਿਹਾ ਹੈਗਾ। ਆਪਾਂ
ਵੇਖ ਸ਼ੰਟੀ ਯਾਰ, ਕਦੀ ਵੇਖਿਆ ਤੇ ਹੈ ਨਹੀਂ ਆਪਾਂ ਘੋੜੀ ਨੂੰ ਛਾਵੇਂ ਖਲੋਤੀ। ਜੇ ਤਈਂ ਤਰਪਾਲ ਲਾਈ ਵੀ, ਤਾਂ ਵੀ ਉਹ ਧੁੱਪੇ ਹੀ ਖਲੋਂਦੀ ਹੈ।
ਧੁੱਪੇ ਖਲੋਂਦੀ, ਹਾਂ।
ਹੁਣ ਵੀ ਧੁੱਪੇ ਖਲੋਂਦੀ, ਆਪਣੀ ਮਰਜ਼ੀ ਨਾਲ ਖਲੋਂਦੀ, ਉਹਦਾ ਮਨ ਨਹੀਂ ਉੱਥੇ।
ਹਾਂ, ਉਹਦੇ ਪੈਨ ਵਿੱਚ ਦਰਖਤ ਹੈਗਾ, ਪਰ ਉੱਥੇ ਸ਼ਾਮ ਬੜੀ ਜ਼ਿਆਦਾ ਗਰਮੀ ਹੋਵੇ ਤਾਂ ਉਹ ਤਾਂ ਹੀ ਖੜਦੀ, ਨਹੀਂ ਤੇ ਏਦਾਂ ਹੀ ਘੁੰਮਦੀ ਰਹਿੰਦੀ ਅੰਦਰ ਹੀ। ਆਹ ਗਾਂ ਦਾ ਜਿਹੜਾ ਥੋੜ੍ਹਾ ਬਹੁਤ ਦੁੱਧ ਰਹਿ ਗਿਆ ਸੀ, ਇਹਦੇ ਥੱਲੇ ਵੱਛਾ ਛੱਡਤਾ ਤੇ ਵੱਛੇ ਦੀ ਅੱਖਾਂ 'ਚੋਂ ਕਿੱਦਾਂ ਪਾਣੀ ਆ ਰਿਹਾ। ਮੂੰਹ ਗਿੱਲਾ ਹੈ ਕਿ ਪਾਣੀ ਕਿਉਂ ਆ ਰਿਹਾ ਇਹਦੀ ਅੱਖਾਂ 'ਚੋਂ? ਮੈਂ ਕਿਹਾ ਇਹਦੀ ਅੱਖਾਂ 'ਚੋਂ ਪਾਣੀ ਕਿਉਂ ਆ ਰਿਹਾ? ਅੱਛਾ, ਸਾਹਿਬ ਕਹਿ ਰਿਹਾ ਗਿੱਲਾ ਹੋ ਗਿਆ ਸ਼ਾਇਦ ਤਾਂ ਕਰਕੇ। ਏਦਾਂ ਲੱਗ ਰਿਹਾ ਕਿ ਜਿੱਦਾਂ ਇਹਦੇ ਤੇਲ ਲਾਇਆ ਮੂੰਹ ਦੇ ਉੱਤੇ। ਐਸੇ ਅੱਛੀ ਪਾ ਦੇਣਾ। ਭੱਜ ਗਈ। ਭਜਾ ਤਾ ਮੈਂ। ਆਪਾਂ ਨਵੀਂ ਗਾਂ ਨੂੰ ਹੁਣ ਆਪਾਂ ਲੈ ਕੇ ਜਾ ਰਹੇ ਹਾਂ ਅੱਗੇ ਉੱਥੇ ਮਿਲਕਿੰਗ ਸਟੈਂਡ ਦੇ ਵਿੱਚ, ਪਰ ਥੋੜ੍ਹਾ ਤੁਰਦੀ ਨਹੀਂ ਐ, ਡਰਦੀ ਐ। ਚੱਲ ਤੋਰਾਂ ਪਿੱਛੋਂ। ਇਹਦੇ ਸਾਈਡ ਤੇ ਹੋਵੇ ਤਾਂ ਫਿਰ ਚੱਲਦੀ ਐ। ਚੱਲ ਚੱਲ ਚੱਲ। ਆ ਦੇਖੋ।
ਰੁਕਣ ਲੱਗ ਗਈ, ਇੰਨਾ ਹੀ ਬੜਾ।
ਹਾਂ।
ਰੋਂਦੀ ਨਹੀਂ ਹੁਣ, ਪਹਿਲੇ ਧਰੋਈ ਜਾਂਦੀ ਨਾਲ।
ਚੱਲ ਚੱਲ ਚੱਲ। ਉਹਦਾ ਸਟ੍ਰੈਸ ਦੇ ਨਾਲ ਗੋਹਾ ਆ ਗਿਆ।
ਫਿਰ ਤੋਂ।
ਉਹ ਅੱਗੇ ਪੈਪ ਵੀ ਬੜੀ ਪਈ ਤੇ ਪੈਪ ਤੋਂ ਡਿੱਗ ਜਾਣਾ।
ਅੱਗੇ, ਅੱਗੇ, ਅੱਗੇ। ਮੂੰਹ ਮੋੜ, ਹਾਂ। ਜੀ ਗਾਇਸ, ਆਪਾਂ ਔਖਾ ਸੌਖਾ ਪਾ ਲਿਆ ਗਾਂ ਨੂੰ ਤੇ ਮੈਂ ਡਿੱਗ ਗਿਆ ਵਾਂ, ਮੇਰੇ ਸੱਟ ਵੀ ਲੱਗ ਗਈ ਆ। ਦੇਖੋ, ਆ ਛਿੱਲਿਆ ਗਿਆ ਸਾਰਾ। ਇੱਥੋਂ ਪੈਰ ਤਿਲਕ ਗਿਆ ਮੇਰਾ।
ਸ਼ੈਂਟੀ ਵਾਟਰ ਸਲਾਈਡ ਲੈ ਕੇ ਆਇਆ।
ਹਾਂ, ਉਹ ਉੱਥੋਂ ਦੀ ਮੈਂ ਇੱਥੋਂ ਸ਼ੁਰੂ ਹੋਇਆ ਤਿਲਕਣਾ। ਆ ਦੇਖੋ ਪੈਰਾਂ ਦੇ ਨਿਸ਼ਾਨ, ਇੱਥੋਂ ਡਿੱਗਿਆ ਤੇ ਇੱਥੇ ਤੱਕ ਆਇਆ ਸਰ।
ਆਹੋ, ਮੈਂ ਦੇਖਿਆ।
ਨਾਲ ਹੀ ਗਾਂ ਖਿੱਚ ਲਈ।
ਆਲਮੋਸਟ ਇੱਥੇ ਤੱਕ, ਪੈਰ ਤਾਂ ਇੱਥੇ ਤੱਕ ਆ ਗਏ ਹੋਣੇ ਭਾਵੇਂ ਤੇਰੇ।
ਆਹੋ।
ਸ਼ਦਾਈ ਹੈ ਤੂੰ।
ਕੋਈ ਨਹੀਂ, ਉਹਨੂੰ ਪਤਾ ਨਹੀਂ ਨਾ ਬੜਾ ਕੁਛ ਹੁੰਦਾ।
हैं?
ਹੈਂ?
ਮੈਂ ਕਿਹਾ बड़े बड़े देशों में ऐसी छोटी छोटी बातें होती रहती हैं।
ਬਿਲਕੁਲ। ਮੈਂ ਲੈ ਕੇ ਆਵਾਂ ਇਹਦੇ ਲਈ ਫੀਡ?
ਜਾ, ਪੈਰ ਧੋ ਲਾ ਆਪਣੇ।
ਪੈਰ ਫੇਰ ਗੰਦੇ ਹੋਣੇ। ਫੀਡ ਨੀਚੇ ਲੱਗ ਗਈ ਹੈ, ਇੱਕ ਡਰਮ ਉਹਦੇ ਵਿੱਚ ਪਈ ਹੈ ਤੇ ਆਹ ਥੋੜ੍ਹੀ ਜਿਹੀ ਰਹਿ ਗਈ ਬਸ।
ਬਦਾਮਾਂ ਦਾ ਵੀ ਪਾ ਦੇ।
ਮੈਂ ਬਦਾਮ ਵੀ ਲਿਆਂਦੇ ਨੇ ਤੇ ਬਦਾਮ ਵੀ ਇਹਨੂੰ ਪਾ ਦੇਵਾਂਗੇ। ਪਾਣੀ ਹੋਰ ਪਾਣਾ?
ਨਹੀਂ, ਪਾਣੀ ਤੇ ਨਹੀਂ ਪਾਣਾ।
ਇਹਨੂੰ ਧਾਰ ਚਵਾਣ ਚ ਕੋਈ ਪ੍ਰੋਬਲਮ ਨਹੀਂ ਹੈ, ਧਾਰ ਚਵਾਣ ਲਈ ਖੜ ਗਈ ਹੈ ਤੇ ਪਸਮੀ ਵੀ ਸਹੀ ਹੈ।
ਪਸਮ ਚ ਵੀ ਨਹੀਂ ਕੋਈ ਪ੍ਰੋਬਲਮ, ਤੁਰਨ ਚ ਪ੍ਰੋਬਲਮ ਹੈ।
ਤੁਰਨ ਚ ਹੀ ਹੈ।
ਤੁਰਦੀ ਨਹੀਂ ਹੈ। ਉਹ ਵੀ ਤੁਰ ਪਏਗੀ, 4-5 ਦਿਨਾਂ ਦੇ ਅੰਦਰ ਅੰਦਰ ਤੁਰਨਾ ਆ ਜਾਏਗਾ। ਹਾਂ। ਕਿਉਂਕਿ ਫਾਰਮਾਂ ਚੋਂ ਆਂਦੀਆਂ ਨੇ ਨਾ, ਕਦੀ ਰੱਸਾ ਪਿਆ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ। ਤੇ ਹੁਣ ਜਿੱਦਾਂ ਆਪਾਂ ਇਹਨੂੰ ਰੱਸਾ ਪਾਇਆ ਤੇ ਆਪੇ ਹੌਲੀ ਹੌਲੀ ਸੈੱਟ ਹੋ ਜਾਏਗੀ।
ਇਸ ਕਰਕੇ। ਫਾਰਮ 'ਚ ਕੀ ਕਰਦੇ ਨੇ, ਇਹਨਾਂ ਨੂੰ ਘੇਰ ਕੇ ਲਿਆਂਦੇ ਨੇ ਤੇ ਸਕੰਜਿਆਂ ਵਿੱਚ ਪਾ ਕੇ ਤੇ ਇਹਨਾਂ ਦੀ ਲਾਈਨਾਂ ਬਣੀਆਂ ਹੁੰਦੀਆਂ, ਲਾਈਨਾਂ 'ਚ ਤੁਰਦੀਆਂ ਰਹਿੰਦੀਆਂ, ਤੁਰਦੀਆਂ ਰਹਿੰਦੀਆਂ ਤੇ ਜਾ ਕੇ ਮਿਲਕਿੰਗ ਪਾਰਲਰ ਦੇ ਵਿੱਚ ਖੜ ਜਾਣਾ ਆਪੇ।
ਰੂਟੀਨ ਦੇ ਐਨੀਮਲ ਆ, ਜੋ ਰੂਟੀਨ ਹੋਏਗੀ ਇਹਨਾਂ ਨੇ ਉਹਦੇ ਤੇ ਐਡਜਸਟ ਹੋ ਜਾਣਾ, ਜੋ ਰੋਜ਼ ਕਰੋਗੇ, ਹਾਂ, ਉਹਦੇ ਤੇ ਇਹਨਾਂ ਨੇ ਐਡਜਸਟ ਹੋ ਜਾਣਾ।
ਉਹ ਦੇਖੋ, ਆਰਾਮ ਨਾਲ ਵਧੀਆ ਫੀਡ ਖਾ ਰਹੀ ਹੁਣ। ਬਸ ਤੁਰਨ ਦੀ ਪ੍ਰੋਬਲਮ ਹੈ, ਉਹ ਵੀ ਹੋ ਜਾਏਗੀ ਠੀਕ। ਇਹਨੂੰ ਟਾਈਮ ਦੀ ਲੋੜ ਹੈ, ਟਾਈਮ ਆਪਾਂ ਦੇ ਰਹੇ ਹਾਂ ਇਹਨੂੰ ਘੱਟ।
ਆ ਵੇ ਮੈਂ ਕਿੱਡੀ ਕਿੱਡੀ ਮੋਟੀ ਧਾਰ ਹੈ ਇਹਦੀ।
ਆਹੋ, ਇਹਦੇ ਥਣ ਵੀ ਸਹੀ ਹੈ ਚਵਾਈ ਵਾਲੇ।
ਆਹੋ।
ਵੱਡੇ ਥਣ ਨੇ।
ਇਹਦਾ ਅਡਰ ਪਤਾ ਕਿੱਦਾਂ ਹਿਲਦਾ ਏ? ਇਹ ਤੁਹਾਡੀ ਪੰਜਾਬੋ ਦਾ ਨਹੀਂ ਹਿਲਦਾ ਹੁੰਦਾ ਸੀ ਚੋਣੇ ਤੇ ਇੱਧਰ ਤੇ ਇੱਧਰ, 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 ਏਦਾਂ ਏਦਾਂ ਹਿੱਲਣਾ ਅਡਰ ਪੂਰਾ। ਓਦਾਂ।
ਉਂਝ ਸੋਹਣਾ। ਹਾਂ।
ਥੱਕ ਗਏ ਆ।
ਹਾਂ, ਤਿੰਨ ਗਾਵਾਂ ਦੀ ਧਾਰ ਕੱਢੀ, ਥੱਕਣਾ ਹੀ।
ਆਹ ਮੈਨੂੰ ਲੱਗਦਾ ਮੁਰਗਾ ਹੀ ਹੈ, ਮੁਰਗੀ ਨਹੀਂ ਹੈਗੀ।
ਕਿਹੜਾ ਵਾਲਾ?
ਆਹ ਵਾਲਾ ਜਿਹੜਾ ਛੋਟਾ ਚੂਚਾ ਈ। ਆ ਵੱਡਾ ਹੋ ਰਿਹਾ ਨਾ, ਮੁਰਗੇ ਵਰਗੇ ਖੰਭ ਆ ਰਹੇ ਇਹਦੇ।
ਆਹ ਜਿਹੜਾ ਮੂਹਰੇ?
ਹਾਂ।
ਮੁਰਗਾ ਹੀ ਆ, ਹਾਂ।
ਮੁਰਗਾ ਹੈ, ਇਹਦੇ ਟੇਲ ਵੀ ਦੇਖੋ ਲੰਬੀ ਹੋ ਰਹੀ ਹੈ ਹੌਲੀ ਹੌਲੀ, ਨਾਲ ਸਿਲਕੀ ਜਿਹੀ ਹੋ ਰਹੀ। ਕਲਗੀ ਨਹੀਂ ਹੈਗੀ ਬਸ ਇਹਦੀ, ਨਸਲਾਂ ਨਸਲਾਂ ਦਾ ਫਰਕ ਹੈ ਨਾ।
ਮੈਂ ਕਿਹਾ ਕੋਈ ਨਹੀਂ।
ਕੋਈ ਨਹੀਂ।
ਪਾਨੇ ਤੈਨੂੰ ਪਤੀਲੇ 'ਚ।
ਆ ਪਤੀਲੇ 'ਚ ਹੀ ਪਏਗਾ। ਲਓ ਜੀ, ਧਾਰ ਚੋ ਲਈ ਆਪਾਂ ਇਹਦੀ ਤੇ ਆ ਲੈ ਜਾਂਦੇ ਆ ਤੇ ਗਾਂ ਨੂੰ ਹੁਣ ਨਵ੍ਹਾ ਕੇ ਤੇ ਜਿਹੜੀ ਸਫਾਈ ਰਹਿੰਦੀ ਉਹ ਕਰ ਦੇਣੀ। ਆ ਗੋਹਾ ਵੀ ਚੱਕ ਦੀਂ ਸਾਹਿਬ।
ਓਕੇ।
ਇੱਥੋਂ ਹੁਣ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ ਤੇ ਆ ਚੱਕ ਦੇਣਾ ਸਾਰਾ, ਸਫਾਈ ਕਰ ਦੇਣੀ। ਇੰਨੀ ਮਿੱਟੀ ਆ ਪਤਾ ਨਹੀਂ ਕਿੱਥੋਂ ਜਾਂਦੀ ਹੈ। ਓਕੇ ਗਾਇਸ, ਆਹ ਸੀਗੀ ਅੱਜ ਦੀ ਵੀਡੀਓ ਤੇ ਆਪਾਂ ਤਿੰਨਾਂ ਗਾਵਾਂ ਦੀ ਧਾਰ ਚੋ ਲਈ ਹੈ, ਇੱਕ ਗਾਂ ਦੀ ਥੋੜ੍ਹੀ ਜਿਹੀ ਰਹਿ ਗਈ ਹੈ, ਫੀਡਿੰਗ ਕਰਤੀ ਹੈ, ਪੱਠੇ ਪਾਤੇ ਇਹਨਾਂ ਨੂੰ। ਤੇ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਰੱਖਿਓ ਆਪਣਾ ਖਿਆਲ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। Thank you.